ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਾਦੂਗਰਨੀ ਨੂਰ ਸ਼ਾਹ ਨੂੰ ਸਿੱਖਿਆ ਦਿੱਤੀ। ਉਹਨਾਂ ਨੇ ਕਿਹਾ, ਨੂਰ ਸ਼ਾਹ, ਕੋਈ ਸਿੱਖ ਆਵੇ, ਕੋਈ ਸੰਤ ਆਵੇ, ਕੋਈ ਭਲਾ ਮਨੁੱਖ ਆਵੇ, ਉਹਦੀ ਸੇਵਾ ਕਰਨੀ ਹੈ। ਭੁੱਲ ਕੇ ਵੀ ਉਹਨਾਂ ਤੇ ਤੰਤਰ ਮੰਤਰ ਨਹੀਂ ਚਲਾਣੇ। ਤੂੰ ਆਪਣੇ ਹੱਥਾਂ ਨਾਲ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਣਾ ਤੇ ਉਹਨਾਂ ਦੀ ਸੇਵਾ ਕਰਨੀ ਹੈ। ਆਪਣੇ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਜਪਣਾ ਹੈ, ਤੇਰਾ ਭਲਾ ਹੋ ਜਾਏਗਾ। ਮਹਾਰਾਜ ਕੁਝ ਦਿਨ ਉਹਨਾਂ ਨਾਲ ਰਹੇ ਤੇ ਫਿਰ ਉੱਥੋਂ ਅੱਗੇ ਚੱਲ ਪਏ। ਅੱਗੇ ਦੀ ਕਥਾ ਸਰਵਣ ਕਰੋ ਜੀ। ਪੂਰੇ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੋਂ ਦੀ ਅੱਗੇ ਚੱਲ ਪਏ, ਜਿਹੜੇ ਆਪਣੇ ਦਾਸਾਂ ਨੂੰ, ਆਪਣੇ ਸੇਵਕਾਂ ਨੂੰ ਮੁਕਤੀ ਦਿੰਦੇ ਹੈ। ਗੁਰੂ ਸਾਹਿਬ ਉੱਥੇ ਪਹੁੰਚ ਗਏ ਜਿੱਥੇ ਭਰਥਰੀ ਜੀ ਦਾ ਆਸ਼ਰਮ ਹੈ। ਭਰਥਰ ਇੱਕ ਬਹੁਤ ਵੱਡਾ ਜੋਗੀ ਸੀ। ਪਵਿੱਤਰ ਜਸ ਵਾਲੇ, ਮਹਾਨ ਵਡਿਆਈਆਂ ਵਾਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਭਰਥਰ ਜੋਗੀ ਕੋਲ ਪਹੁੰਚ ਗਏ। ਸਾਰਾ ਨਗਰ ਭਰਥਰ ਜੋਗੀ ਨੂੰ ਮੰਨਦਾ ਸੀ। ਸਾਰੀਆਂ ਜਾਦੂਗਰਨੀਆਂ ਭਰਥਰ ਜੋਗੀ ਨੂੰ ਮੰਨਦੀਆਂ ਸਨ। ਭਰਥਰ ਜੋਗੀ ਸਾਰੀਆਂ ਜਾਦੂਗਰਨੀਆਂ ਦਾ ਗੁਰੂ ਸੀ। ਉਹ ਆਮ ਪੁਰਸ਼ ਨਹੀਂ ਸੀ। ਉਹਦੇ ਵਿੱਚ ਜੋਗੀਆਂ ਵਾਲੀ ਗੱਲ ਸੀ। ਉਹ ਰੱਬ ਦਾ ਪਿਆਰਾ ਸੀ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਚਲਦੇ ਚਲਦੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਭਰਥਰ ਜੋਗੀ ਦੇ ਆਸ਼ਰਮ ਪਹੁੰਚ ਗਏ। ਉਸ ਦੇ ਆਸ਼ਰਮ ਤੋਂ ਕੁਝ ਦੂਰ ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਚੌਂਕੜਾ ਮਾਰ ਕੇ ਬੈਠ ਗਏ। ਭਰਥਰ ਜੋਗੀ ਕਿਸੇ ਕੰਮ ਨੂੰ ਨਿਕਲਿਆ ਹੋਇਆ ਸੀ। ਚਲਦਿਆਂ ਚਲਦਿਆਂ ਉਹ ਗੁਰੂ ਸਾਹਿਬ ਦੇ ਨੇੜੇ ਆ ਗਿਆ। ਭਰਥਰ ਜੋਗੀ ਆਪਣੇ ਚੇਲਿਆਂ ਨਾਲ ਆ ਰਿਹਾ ਸੀ ਕਿ ਦੂਰੋਂ ਹੀ ਉਸਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਨੂਰਾਨੀ ਚਿਹਰਾ ਦੇਖਿਆ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਤੇ ਗੁਰੂ ਸਾਹਿਬ ਦੇ ਕਮਲ ਮੁਖ ਦੇਖ ਕੇ ਉਹ ਬੜਾ ਪ੍ਰਸੰਨ ਹੋਇਆ। ਭਰਥਰ ਜੋਗੀ ਦੇ ਮਨ ਵਿੱਚ ਬੜੀ ਠੰਡ ਪਈ ਤੇ ਉਹ ਸੋਚਣ ਲੱਗਾ, ਇਉਂ ਲੱਗਦਾ ਹੈ ਜਿਵੇਂ ਰੱਬ ਨੇ ਰੂਪ ਧਾਰਿਆ ਹੋਵੇ। ਭਰਥਰ ਜੋਗੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਚੌੜਾ ਮੱਥਾ ਦੇਖਿਆ, ਉਹਨਾਂ ਦੇ ਨੇਤਰ ਦੇਖੇ। ਉਸ ਨੂੰ ਇਉਂ ਮਹਿਸੂਸ ਹੋਇਆ ਜਿਵੇਂ ਇਹਨਾਂ ਦੇ ਨੇਤਰਾਂ ਵਿੱਚੋਂ ਗਿਆਨ ਪ੍ਰਗਟ ਹੁੰਦਾ ਹੋਵੇ। ਉਹ ਭਜਨ ਕਰਨ ਵਾਲਾ ਸੀ, ਇਸ ਲਈ ਉਸਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਪਛਾਣਿਆ। ਭਰਥਰ ਜੋਗੀ ਚੱਲ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨੇੜੇ ਆ ਗਿਆ। ਭਰਥਰ ਜੋਗੀ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਆ ਕੇ ਕਹਿਣ ਲੱਗਾ, ਮਹਾਰਾਜ, ਤੁਸੀਂ ਕਿਹੜੇ ਪਾਸੇ ਜਾਣਾ ਹੈ? ਉਹ ਕਹਿਣ ਲੱਗਾ, ਤੁਹਾਡੇ ਪਹਿਲੀ ਵਾਰ ਦਰਸ਼ਨ ਹੋ ਰਹੇ ਨੇ, ਕਿਰਪਾ ਕਰਕੇ ਆਪਣਾ ਨਾਮ ਦੱਸੋ। ਇਹ ਕਥਾ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਸ਼ਾਂਤ ਚਿੱਤ ਬੈਠੇ ਸਨ। ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਰੁਖ ਜਾਣ ਕੇ ਕਿ ਗੁਰੂ ਸਾਹਿਬ ਸ਼ਾਂਤ ਚਿੱਤ ਬੈਠੇ ਐ ਤੇ ਉਹਨਾਂ ਨੇ ਨਹੀਂ ਬੋਲਣਾ, ਤਾਂ ਮੈਂ ਹੀ ਬੋਲ ਪੈਣਾ। ਭਾਈ ਬਾਲਾ ਜੀ ਭਰਥਰ ਜੋਗੀ ਨੂੰ ਕਹਿਣ ਲੱਗੇ, ਜੋਗੀ ਜੀ, ਅਸੀਂ ਦੇਸ਼ ਪੰਜਾਬ ਤੋਂ ਆਏ ਹਾਂ। ਇਹ ਜਿਹੜੇ ਬੈਠੇ ਐ, ਇਹ ਮੇਰੇ ਗੁਰੂ ਨੇ ਤੇ ਇਹਨਾਂ ਦਾ ਨਾਮ ਹੈ ਗੁਰੂ ਨਾਨਕ ਦੇਵ ਜੀ। ਇਹ ਬੜੇ ਕਿਰਪਾਲੂ ਨੇ, ਬੜੇ ਦਿਆਲੂ ਨੇ।
ਅਸੀਂ ਸੁੱਖ ਲੈਣ ਵਾਸਤੇ ਦੋ ਸੇਵਕ ਇਹਨਾਂ ਕੋਲ ਹੀ ਰਹਿੰਦੇ ਹਾਂ। ਇਹਨਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਨੂੰ ਨਾਲ ਰਹਿਣ ਦਾ ਮੌਕਾ ਬਖਸ਼ ਦਿੱਤਾ। ਦੂਰ ਦੂਰ ਦੇਸ਼ਾਂ ਨੂੰ ਵੇਖਣ ਨੂੰ ਤੁਰੇ ਹਾਂ ਤੇ ਰਸਤੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਲੋਕਾਂ ਨੂੰ ਸੁਮੱਤ ਵੀ ਦਿੰਦੇ ਨੇ। ਇਹ ਸੁਣ ਕੇ ਭਰਥਰ ਜੋਗੀ ਬੜਾ ਖੁਸ਼ ਹੋਇਆ। ਜਿਸ ਪਾਸੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਸੀ, ਉੱਧਰ ਉਸਨੇ ਮੱਥਾ ਟੇਕ ਦਿੱਤਾ। ਭਰਥਰ ਜੋਗੀ ਕਹਿਣ ਲੱਗਾ, ਮੇਰੇ ਵੱਡੇ ਭਾਗ ਨੇ ਜਿਹੜਾ ਮੈਂ ਤੁਹਾਨੂੰ ਮਿਲ ਰਿਹਾ। ਭਰਥਰ ਜੋਗੀ ਕਹਿਣ ਲੱਗਾ, ਮੈਂ ਬੜੇ ਚਿਰਾਂ ਦੀ ਤੁਹਾਡੀ ਉਡੀਕ ਕਰ ਰਿਹਾ ਸੀ। ਮੇਰੇ ਅੰਦਰ ਦਾ ਮਨੋਰਥ ਸੀ ਕਿ ਮੈਂ ਤੁਹਾਡੇ ਦਰਸ਼ਨ ਕਰਨੇ ਆ ਤੇ ਅੱਜ ਮੇਰਾ ਮਨੋਰਥ ਪੂਰਾ ਹੋ ਗਿਆ। ਮਹਾਰਾਜ, ਮੈਂ ਅੱਜ ਤੱਕ ਜਿੰਨੀ ਵੀ ਬੰਦਗੀ ਕੀਤੀ ਹੈ, ਤੁਹਾਡੇ ਦਰਸ਼ਨ ਹੋ ਕੇ ਉਹਦਾ ਅੱਜ ਫਲ ਮਿਲਿਆ। ਅੱਜ ਮੇਰਾ ਜੋਗ ਵੈਰਾਗ ਸੁਹਾਵਣਾ ਹੋ ਗਿਆ, ਜਿਹੜੇ ਤੁਹਾਡੇ ਦਰਸ਼ਨ ਕਰਨ ਨੂੰ ਮਿਲੇ ਨੇ। ਇਹ ਕਹਿ ਕੇ ਭਰਥਰੀ ਜੋਗੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਮੀਪ ਬੈਠ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਭਰਥਰ ਜੋਗੀ ਨੂੰ ਕਹਿਣ ਲੱਗੇ, ਭਰਥਰ ਜੋਗੀ, ਤੁਸੀਂ ਸਾਨੂੰ ਕਿਵੇਂ ਜਾਣਦੇ ਹੋ ਜਿਹੜਾ ਤੁਸੀਂ ਸਾਡੇ ਆਉਣ ਦੀ ਉਡੀਕ ਕਰ ਰਹੇ ਸੀ? ਸੁਣ ਕੇ ਭਰਥਰ ਜੋਗੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ, ਮਹਾਰਾਜ, ਮੈਂ ਸਾਰਾ ਵਰਤਾਂਤ ਆਪ ਜੀ ਨੂੰ ਸੁਣਾਨਾ। ਧਰਤੀ ਤੇ ਵਿਚਰਦਿਆਂ ਵਿਚਰਦਿਆਂ ਦੇਵਤਿਆਂ ਦਾ ਰਿਸ਼ੀ ਨਾਰਦ ਮੁਨੀ ਜੀ ਮੈਨੂੰ ਇੱਕ ਦਿਨ ਮਿਲੇ। ਉਹਨਾਂ ਨੇ ਹੱਥ ਵਿੱਚ ਵੀਣਾ ਫੜੀ ਹੋਈ ਸੀ ਤੇ ਉਹ ਭਗਤੀ ਵਿੱਚ ਲੀਨ ਸਨ ਤੇ ਉਹ ਪ੍ਰੇਮ ਰੰਗ ਵਿੱਚ ਰੰਗੇ ਹੋਏ ਗੁਣ ਗਾ ਰਹੇ ਸਨ। ਮਹਾਰਾਜ, ਮੈਂ ਦੇਖਿਆ ਕਿ ਉਹ ਨਾਰਦ ਮੁਨੀ ਜੀ ਨੇ ਤੇ ਮੈਂ ਸਤਿਕਾਰ ਨਾਲ ਉਹਨਾਂ ਨੂੰ ਮੱਥਾ ਟੇਕਿਆ। ਉਹ ਮੇਰੇ ਤੇ ਕਿਰਪਾਲੂ ਹੋਏ ਤੇ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ। ਮੈਂ ਉਹਨਾਂ ਦੀ ਬੜੀ ਵਡਿਆਈ ਕੀਤੀ। ਮੈਂ ਉਹਨਾਂ ਨੂੰ ਪੁੱਛਣ ਵਾਸਤੇ ਬੇਨਤੀ ਕੀਤੀ। ਮੈਂ ਅਜੇ ਸੋਚ ਹੀ ਰਿਹਾ ਸੀ ਕਿ ਮੈਂ ਕੁਝ ਪੁੱਛਾਂ ਤੇ ਨਾਰਦ ਮੁਨੀ ਜੀ ਕਹਿਣ ਲੱਗੇ, ਸੋਚ ਨਾ, ਜੋ ਪੁੱਛਣਾ ਪੁੱਛ ਲੈ। ਮੈਂ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਵੀ ਪਰਮੇਸ਼ਵਰ ਜੀ ਦੇ ਦਰਸ਼ਨ ਹੋਣਗੇ? ਤਾਂ ਉਹ ਕਹਿਣ ਲੱਗੇ, ਭਰਥਰ ਜੋਗੀ, ਤੈਨੂੰ ਵੀ ਪਰਮੇਸ਼ਵਰ ਦੇ ਦਰਸ਼ਨ ਹੋਣਗੇ। ਤਾਂ ਮੈਂ ਉਹਨਾਂ ਨੂੰ ਪੁੱਛਿਆ, ਕਿਹੜੇ ਰੂਪ ਵਿੱਚ? ਤਾਂ ਉਹਨਾਂ ਨੇ ਕਿਹਾ, ਧਰਤੀ ਦਾ ਭਾਰ ਹੌਲਾ ਕਰਨ ਵਾਸਤੇ ਛੇਤੀ ਹੀ ਪਰਮੇਸ਼ਵਰ ਨੇ ਅਵਤਾਰ ਧਾਰਨਾ ਹੈ ਤੇ ਜਿਹੜਾ ਅਵਤਾਰ ਲੈਣਾ ਹੈ ਉਸ ਰੂਪ ਵਿੱਚ ਉਹਨਾਂ ਦਾ ਨਾਮ ਗੁਰੂ ਨਾਨਕ ਦੇਵ ਜੀ ਹੋਏਗਾ। ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਪਰਮੇਸ਼ਵਰ ਨੇ ਧਰਤੀ ਤੇ ਅਵਤਾਰ ਲੈਣਾ ਹੈ। ਉਹ ਜਗਤ ਵਿੱਚ ਭਗਤੀ ਨੂੰ ਪ੍ਰਗਟਾਉਣਗੇ। ਉਹ ਲੋਕਾਂ ਨੂੰ ਨਾਮ ਜਪਣ ਦਾ ਤਰੀਕਾ ਦੱਸਣਗੇ। ਖੰਡਾਂ ਬ੍ਰਹਮੰਡਾਂ ਨੂੰ ਆ ਕੇ ਉਪਦੇਸ਼ ਦੇਣਗੇ ਤੇ ਸਤਨਾਮ ਦਾ ਉਪਦੇਸ਼ ਦੇ ਕੇ ਧਰਤੀ ਨੂੰ ਸੁਖੀ ਕਰਨਗੇ।
ਭਰਥਰ ਜੋਗੀ ਕਹਿਣ ਲੱਗਾ, ਮੈਨੂੰ ਨਾਰਦ ਮੁਨੀ ਜੀ ਨੇ ਦੱਸਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਰੀ ਧਰਤੀ ਤੇ ਫਿਰਨਗੇ ਤੇ ਸਿੱਧਾਂ ਦੇ ਨਾਲ ਵੀ ਬੜੀ ਵੱਡੀ ਚਰਚਾ ਹੋਏਗੀ ਤੇ ਸਿੱਧਾਂ ਦੇ ਮਿਲਣ ਤੋਂ ਪਹਿਲਾਂ ਉਹ ਤੈਨੂੰ ਆ ਕੇ ਇਸ ਸਥਾਨ ਤੇ ਮਿਲਣਗੇ। ਨਾਰਦ ਮੁਨੀ ਜੀ ਕਹਿਣ ਲੱਗੇ, ਤੂੰ ਪਿਆਰ ਦੀ ਲਿਵ ਲਾ ਲੈ, ਉਹ ਸਮੇਂ ਆਉਣ ਤੇ ਤੇਰੇ ਕੋਲ ਆਪਣੇ ਹੀ ਆਪ ਆਣਗੇ। ਹੋਰ ਜੋ ਵੀ ਕੁਝ ਤੂੰ ਪੁੱਛਣਾ ਚਾਹਨਾ ਹੈ, ਉਹ ਉਹਨਾਂ ਕੋਲ ਹੀ ਪੁੱਛੀਂ, ਉਹੀ ਤੇਰੇ ਸ਼ੰਕੇ ਦੂਰ ਕਰਨਗੇ। ਤੂੰ ਮੈਨੂੰ ਸਵਾਲ ਪੁੱਛੇਂਗਾ, ਬੜਾ ਸਮੇਂ ਲੱਗੇਗਾ ਉੱਤਰ ਦਿੰਦਿਆਂ। ਗੁਰੂ ਨਾਨਕ ਸੱਚੇ ਪਾਤਸ਼ਾਹ ਆਣਗੇ, ਇੱਕ ਛਿਨ ਵਿੱਚ ਤੇਰੇ ਪ੍ਰਸ਼ਨਾਂ ਦਾ ਉੱਤਰ ਦੇਣਗੇ ਤੇ ਤੂੰ ਨਿਹਾਲ ਹੋ ਜਾਏਗਾ। ਉਸ ਦਿਨ ਤੋਂ ਖਬਰ ਪਾ ਕੇ ਮੈਂ ਤੁਹਾਨੂੰ ਉਡੀਕ ਰਿਹਾ ਕਿ ਕਦੋਂ ਮੈਨੂੰ ਤੁਹਾਡੇ ਦਰਸ਼ਨ ਹੋਣਗੇ ਤੇ ਅੱਜ ਭਾਗਾਂ ਵਾਲਾ ਦਿਨ ਆਇਆ, ਮੇਰਾ ਜਪ ਤਪ ਸਭ ਕੁਝ ਸਫਲ ਹੋ ਗਿਆ, ਮੈਨੂੰ ਤੁਹਾਡੇ ਦਰਸ਼ਨ ਹੋ ਗਏ। ਮਹਾਰਾਜ, ਨਾਰਦ ਮੁਨੀ ਜੀ ਨੇ ਜੋ ਵੀ ਕਿਹਾ ਸੀ ਉਹ ਸੱਚ ਹੀ ਕਿਹਾ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਭਰਥਰ ਜੋਗੀ ਦੀ ਗੱਲ ਸੁਣ ਕੇ ਕਹਿਣ ਲੱਗੇ, ਜੋ ਤੇਰੇ ਮਨ ਵਿੱਚ ਹੈ ਉਹ ਪੁੱਛ ਲੈ। ਤੁਸੀਂ ਬੜੇ ਚਿਰ ਦੀ ਸਾਡੀ ਉਡੀਕ ਕੀਤੀ ਹੈ, ਪੁੱਛ ਲਓ ਜੋ ਪੁੱਛਣਾ ਹੈ। ਭਰਥਰ ਜੋਗੀ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਂ ਹਠ ਯੋਗ ਬੜੇ ਚਿਰਾਂ ਤੋਂ ਧਾਰਨ ਕੀਤਾ ਤੇ ਹੁਣ ਵੀ ਹਠ ਯੋਗ ਨੂੰ ਧਾਰਨ ਕੀਤਾ ਹੋਇਆ। ਮਹਾਰਾਜ, ਮੈਂ ਕਈ ਤਰੀਕਿਆਂ ਨਾਲ ਆਪਣੇ ਮਨ ਨੂੰ ਰੋਕ ਕੇ ਰੱਖਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਜਿੰਨਾ ਚਿਰ ਮਨ ਮੈਲਾ ਹੈ, ਉਨਾ ਚਿਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਮਨ ਨਿਰਮਲ ਹੋਣ ਨਾਲ ਹੀ ਜਨਮ ਜਨਮ ਦੇ ਸੰਕਟ ਦੂਰ ਹੋਣਗੇ। ਭਰਥਰ ਜੋਗੀ ਕਹਿਣ ਲੱਗਾ, ਮਹਾਰਾਜ, ਮਨ ਮਲੀਨ ਹੈ ਤੇ ਔਗਣਾਂ ਦੇ ਬੰਧਨ ਪਏ ਹੋਏ ਨੇ। ਓਨਾ ਚਿਰ ਮਨ ਨਿਰਮਲ ਰਹਿੰਦਾ ਹੈ ਜਿੰਨੀ ਦੇਰ ਹਠ ਯੋਗ ਕਰਦੇ ਹਾਂ, ਬਾਅਦ ਵਿੱਚ ਮਨ ਫੇਰ ਮਲੀਨ ਹੋ ਜਾਂਦਾ ਹੈ। ਮਹਾਰਾਜ, ਮੈਨੂੰ ਦੱਸੋ, ਭਗਤੀ ਵਿੱਚ ਮੇਰਾ ਮਨ ਨਿਰਮਲ ਕਿਵੇਂ ਹੋਵੇ? ਮਹਾਰਾਜ, ਮੈਨੂੰ ਦੱਸੋ, ਮੇਰੇ ਮਨ ਵਿੱਚੋਂ ਮੈਲ ਕਿਵੇਂ ਦੂਰ ਹੋਵੇ? ਮੇਰਾ ਮਨ ਨਿਰਮਲ ਕਿਵੇਂ ਹੋਵੇ? ਸੱਚੇ ਪਾਤਸ਼ਾਹ, ਯੋਗ ਕਰਕੇ ਮਨ ਨੂੰ ਸਥਿਰ ਰੱਖਣਾ ਬੜਾ ਮੁਸ਼ਕਿਲ ਹੈ। ਸੱਚੇ ਪਾਤਸ਼ਾਹ, ਇੱਕ ਤਾਂ ਮੇਰਾ ਇਹ ਸੰਸਾ ਹੈ। ਮਹਾਰਾਜ, ਮੇਰਾ ਦੂਜਾ ਸੰਸਾ ਹੈ, ਜਦੋਂ ਤਾਂ ਨਸ਼ੇ ਦਾ ਪਿਆਲਾ ਪੀ ਲੈਂਦੇ ਹਾਂ ਤੇ ਪੀ ਕੇ ਜਿੰਨਾ ਚਿਰ ਨਾਮ ਜਪਦੇ ਹਾਂ, ਓਨਾ ਚਿਰ ਮਨ ਮਸਤਾਨਾ ਰਹਿੰਦਾ ਹੈ। ਭਗਤੀ ਹੁੰਦੀ ਹੈ ਤੇ ਇੰਜ ਲੱਗਦਾ ਹੈ ਜਿਵੇਂ ਅਨਹਦ ਧੁਨਾਂ ਵੱਜਦੀਆਂ ਹੋਣ, ਪਰ ਇਹ ਓਨਾ ਚਿਰ ਹੀ ਹੁੰਦਾ ਹੈ ਜਦੋਂ ਤੱਕ ਨਸ਼ਾ ਰਹਿੰਦਾ ਹੈ। ਓਨਾ ਚਿਰ ਕੋਈ ਮਾੜਾ ਫੁਰਨਾ ਨਹੀਂ ਫੁਰਦਾ। ਉਦੋਂ ਦਿਨ ਰਾਤ ਰੱਬ ਵਿੱਚ ਲਿਵ ਲੱਗ ਜਾਂਦੀ ਹੈ, ਪਰ ਜਦੋਂ ਨਸ਼ਾ ਉਤਰ ਜਾਏ ਤਾਂ ਮਨ ਫੇਰ ਨਸ਼ਾ ਮੰਗਦਾ ਹੈ। ਮਹਾਰਾਜ, ਕੋਈ ਐਸਾ ਤਰੀਕਾ ਦੱਸੋ ਮੈਂ ਅੱਠੇ ਪਹਿਰ ਇੱਕ ਰੰਗ ਵਿੱਚ ਰੰਗਿਆ ਰਵਾਂ। ਮਹਾਰਾਜ, ਮੇਰੇ ਅੰਦਰ ਵੈਰਾਗ ਓਨਾ ਚਿਰ ਹੀ ਆਉਂਦਾ ਹੈ ਜਿੰਨਾ ਚਿਰ ਮੈਂ ਨਸ਼ਾ ਕਰਦਾ। ਕੋਈ ਐਸੀ ਕਿਰਪਾ ਕਰੋ, ਉਸ ਨਸ਼ੇ ਤੋਂ ਬਗੈਰ ਹੀ ਮੇਰੇ ਮਨ ਵਿੱਚ ਵੈਰਾਗ ਬਣਿਆ ਰਹੇ।
ਮੇਰੇ ਇਹ ਦੋ ਸੰਸੇ ਹੈ, ਇੱਕ ਤਾਂ ਮੈਂ ਮਨ ਵਿੱਚ ਹੱਠ ਕਰਕੇ ਦੇਖ ਲਿਆ, ਮੇਰਾ ਮਨ ਵਸ ਵਿੱਚ ਨਹੀਂ ਆਉਂਦਾ। ਦੂਜਾ, ਜਿੰਨਾ ਚਿਰ ਮੈਂ ਨਸ਼ੇ ਵਿੱਚ ਹਾਂ, ਓਨਾ ਚਿਰ ਮੈਂ ਜੁੜਿਆ ਰਹਿਣਾ। ਜਦੋਂ ਨਸ਼ਾ ਟੁੱਟ ਜਾਂਦਾ ਤਾਂ ਫੇਰ ਮਨ ਮਲੀਨ ਹੋ ਜਾਂਦਾ। ਮਹਾਰਾਜ, ਇਹ ਸਵਾਲ ਮੈਂ ਕਈ ਸਾਲ ਪਹਿਲਾਂ ਨਾਰਦ ਮੁਨੀ ਜੀ ਕੋਲੋਂ ਪੁੱਛਣਾ ਚਾਹੁੰਦਾ ਸੀ। ਅੱਜ ਤੁਹਾਡੇ ਦਰਸ਼ਨ ਹੋਏ ਨੇ, ਕਿਰਪਾ ਕਰੋ ਮੈਨੂੰ ਇਸ ਬਾਰੇ ਦੱਸੋ। ਮਹਾਰਾਜ, ਤੁਸੀਂ ਵਿਚਾਰ ਕੇ ਮੇਰਾ ਸ਼ੰਕਾ ਹੱਲ ਕਰੋ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਰਥਰੀ ਜੀ, ਤੁਸੀਂ ਬੜੇ ਸਿਆਣੇ ਹੋ, ਬੜੇ ਧਿਆਨ ਨਾਲ ਸਾਡੀ ਗੱਲ ਸੁਣੋ। ਜਿੰਨਾ ਚਿਰ ਮਨ ਨਿਰਮਲ ਨਹੀਂ, ਓਨਾ ਚਿਰ ਭਗਤੀ ਨਹੀਂ। ਤੇ ਤੁਹਾਡੀ ਇਹ ਗੱਲ ਸੱਚੀ ਹੈ ਕਿ ਭਗਤੀ ਤੋਂ ਬਿਨਾਂ ਮਨ ਨਿਰਮਲ ਨਹੀਂ ਹੋਣਾ। ਮਹਾਰਾਜ ਕਹਿਣ ਲੱਗੇ, ਭਗਤੀ ਯੋਗ ਨਾਲ ਮਨ ਸਹਿਜੇ ਨਿਰਮਲ ਹੁੰਦਾ ਹੈ। ਜਿਨ੍ਹਾਂ ਨੂੰ ਗਤੀ ਚਾਹੀਦੀ ਹੈ, ਉਹਨਾਂ ਵਿੱਚ ਇਹੋ ਜਿਹੇ ਗੁਣ ਆ ਜਾਂਦੇ ਨੇ। ਜੋਗੀ ਜੀ, ਤੁਸੀਂ ਇਹ ਗੁਣ ਸੁਣੋ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਗੁਰੂ ਦੇ ਸ਼ਬਦ ਦੀਆਂ ਆਪਣੇ ਮਨ ਵਿੱਚ ਮੁੰਦਰਾਂ ਪਾ ਲੈ। ਤੇ ਗੁਰੂ ਦਾ ਸ਼ਬਦ ਕੀ ਹੈ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਮੁੰਦਰਾਂ ਹਨ। ਜਿਵੇਂ ਇੱਕ ਜੋਗੀ ਵਾਸਤੇ ਕੰਨਾਂ ਵਿੱਚ ਮੁੰਦਰਾਂ ਪਾਣੀਆਂ ਬੜੀਆਂ ਜ਼ਰੂਰੀ ਨੇ, ਇਸੇ ਤਰ੍ਹਾਂ ਭਗਤੀ ਕਰਨ ਵਾਸਤੇ ਵੀ ਆਪਣੇ ਮਨ ਵਿੱਚ ਸ਼ਬਦ ਦੀਆਂ ਮੁੰਦਰਾਂ ਪਾਣੀਆਂ ਬੜੀਆਂ ਜ਼ਰੂਰੀ ਨੇ। ਗੁਰੂ ਸਾਹਿਬ ਕਹਿਣ ਲੱਗੇ, ਸਹਿਣਸ਼ੀਲਤਾ ਇਹ ਮੈਂ ਆਪਣੇ ਮਨ ਵਿੱਚ ਗੋਦੜੀ ਪਾਈ ਹੋਈ ਹੈ। ਇੱਕ ਜੋਗੀਆਂ ਕੋਲ ਗੋਦੜੀ ਹੁੰਦੀ ਹੈ ਜਿਹਨੂੰ ਉਹ ਖਿੰਤਾ ਕਹਿੰਦੇ ਹੈ, ਮਤਲਬ ਝੋਲੀ। ਮਹਾਰਾਜ ਕਹਿੰਦੇ, ਸਹਿਣਸ਼ੀਲਤਾ ਮੈਂ ਆਪਣੇ ਮਨ ਵਿੱਚ ਗੋਦੜੀ ਪਾਈ ਹੋਈ ਹੈ। ਇਹੋ ਸ਼ਬਦ ਦੀ ਵਿਆਖਿਆ ਜਪਜੀ ਸਾਹਿਬ ਦੀ ਪੌੜੀ ਕਰਦੀ ਹੈ। ਮੁੰਦਾ ਸੰਤੋਖ ਸਰਮਪਦ ਝੋਲੀ, ਧਿਆਨ ਕੀ ਕਰੇ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜਗਜੀਤ। ਜੋਗੀ ਅਭਿਆਸ ਕਰਨ ਵਾਸਤੇ ਸਮਾਧੀ ਲਾਉਂਦੇ ਹੈ ਤੇ ਮਹਾਰਾਜ ਕਹਿਣ ਲੱਗੇ, ਮੈਂ ਸਮਾਧੀ ਕੀ ਲਾਈ ਹੈ? ਉਹ ਵਾਹਿਗੁਰੂ ਜੋ ਕਰਦਾ ਹੈ ਉਹ ਭਲੇ ਵਾਸਤੇ ਕਰਦਾ ਹੈ। ਇਹਦਾ ਭਾਵ ਇਹ ਹੈ ਭਾਣਾ ਮੰਨਣਾ, ਕਦੇ ਗੁਰੂ ਦੀ ਰਜ਼ਾ ਨੂੰ ਬੁਰਾ ਨਹੀਂ ਆਖਣਾ। ਗੁਰੂ ਸਾਹਿਬ ਕਹਿਣ ਲੱਗੇ, ਬਾਬਾ, ਐਦਾਂ ਜੁੜੀ ਹੋਈ ਆਤਮਾ ਸਾਰੇ ਯੁੱਗਾਂ ਵਿੱਚ ਜੋਗੀ ਹੈ। ਤੂੰ ਤਾਂ ਓਨੇ ਚਿਰ ਜੋਗੀ ਹੈ ਜਿੰਨੀ ਦੇਰ ਹੱਠ ਕਰਦਾ ਹੈ। ਭਰਥਰੀ ਜੀ, ਹੈਗੇ ਤੁਸੀਂ ਚੰਗੇ ਹੋ, ਪਰ ਓਨੀ ਦੇਰ ਤੱਕ ਚੰਗੇ ਹੋ ਜਿੰਨੀ ਦੇਰ ਤੱਕ ਹੱਠ ਯੋਗ ਹੈ। ਹੱਠ ਤੋਂ ਬਾਅਦ ਯੋਗ ਸਮਾਧੀ ਟੁੱਟ ਜਾਂਦੀ ਹੈ, ਪਰ ਜਿੰਨੇ ਸ਼ਬਦ ਦੀ ਮੁੰਦਰਾ ਪਾ ਲਈ, ਸਹਿਣਸ਼ੀਲਤਾ ਦੀ ਗੋਦੜੀ ਰੱਖ ਲਈ, ਉਹ ਹਰ ਯੁੱਗ ਵਿੱਚ ਜੋਗੀ ਹੈ ਤੇ ਉਸ ਦੀ ਸਮਾਧੀ ਨਹੀਂ ਟੁੱਟੇਗੀ। ਉਸ ਨੂੰ ਪਰਮਾਤਮਾ ਦਾ ਅੰਮ੍ਰਿਤ ਸਰੂਪ ਪ੍ਰਾਪਤ ਹੋ ਜਾਏਗਾ। ਉਸ ਦੇ ਸਰੀਰ ਵਿੱਚ ਬ੍ਰਹਮ ਗਿਆਨ ਪੈਦਾ ਹੋ ਜਾਏਗਾ। ਉਹ ਰੱਬ ਦੇ ਪੁਰਸ਼ ਕਲਿਆਣ ਸਰੂਪ ਹਿਰਦੇ ਵਿੱਚ ਟਿਕ ਜਾਂਦੇ ਨੇ।
ਉਹ ਪਰਮੇਸ਼ਵਰ ਦੇ ਰੂਪ ਵਿੱਚ ਟਿਕ ਜਾਂਦੇ ਨੇ। ਜਿਨ੍ਹੇ ਆਪਣੇ ਮਨ ਵਿੱਚ ਸ਼ਬਦ ਦੀ ਮੁੰਦਰਾ ਪਾ ਲਈਆਂ, ਉਹ ਸੰਸਾਰੀ ਝੰਜਟ ਛੱਡ ਦਿੰਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਨਾਦ ਦਾ ਆਨੰਦ ਮਾਣਦੇ ਹੋ ਜਿੰਨੀ ਦੇਰ ਤੱਕ ਤੁਹਾਨੂੰ ਨਸ਼ਾ ਹੈ। ਤੁਹਾਨੂੰ ਲੱਗਦਾ ਕਿ ਨਾਦ ਵੱਜ ਰਹੇ ਨੇ, ਪਰ ਜੋ ਆਪਣੇ ਮਨ ਵਿੱਚ ਗੁਰੂ ਦੀਆਂ ਸ਼ਬਦ ਦੀਆਂ ਮੁੰਦਰਾਂ ਪਾਉਂਦਾ ਹੈ, ਉਹਨਾਂ ਦੇ ਅੰਦਰ ਸਦਾ ਹੀ ਅਨਹਦ ਵਾਜੇ ਵੱਜਦੇ ਨੇ। ਗੁਰੂ ਸਾਹਿਬ ਕਹਿਣ ਲੱਗੇ, ਬ੍ਰਹਮ ਦੀ ਵਿਚਾਰ ਆਪਣਾ ਸੋਟਾ ਬਣਾ ਲੈ, ਗੁਰੂ ਦੀ ਮੱਤ ਦਾ ਸੋਟਾ ਹੱਥ 'ਚ ਫੜ ਲੈ, ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਆਪਣੀ ਰਹਿ ਰਸ ਬਣਾ ਲੈ, ਸਾਰਿਆਂ ਵਿੱਚ ਵਾਹਿਗੁਰੂ ਨੂੰ ਵੇਖਣਾ ਇਹ ਵੈਰਾਗਣ ਬਣਾ ਲੈ। ਭਗਤੀ ਕਰਨ ਲੱਗਿਆਂ ਜਦੋਂ ਸਰੀਰ ਥੱਕ ਜਾਵੇ ਤਾਂ ਜੋਗੀ ਵੈਰਾਗਣ ਦਾ ਆਸਰਾ ਲੈਂਦੇ ਨੇ। ਸਾਰਿਆਂ ਵਿੱਚ ਵਾਹਿਗੁਰੂ ਨੂੰ ਵੇਖਣਾ ਇਹ ਵੈਰਾਗਣ ਬਣਾ ਲੈ। ਜਦੋਂ ਤੂੰ ਆਪਣੇ ਮਨ ਵਿੱਚ ਗੁਰੂ ਦੇ ਸ਼ਬਦ ਦੀਆਂ ਮੁੰਦਰਾਂ ਪਾਏਗਾ, ਜਦੋਂ ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਵਸਾਏਗਾ ਤੇ ਉਹਦੇ ਅਨੁਸਾਰ ਆਪਣਾ ਰਸਤਾ ਬਣਾਏਗਾ, ਫੇਰ ਤੇਰੇ ਮਨ ਵਿੱਚ ਲਿਵ ਲੱਗੀ ਰਹੇਗੀ। ਜਿਹੜਾ ਜੋਗੀ ਦਾ ਭੇਸ ਹੈ, ਉਹਨੂੰ ਨਿਰੇ ਕੱਪੜੇ ਨਹੀਂ ਜਾਣਨਾ। ਗੁਰੂ ਸਾਹਿਬ ਨੇ ਦੱਸਿਆ ਗੁਣ ਵੀ ਧਾਰਨ ਕਰਨੇ ਨੇ। ਮਹਾਰਾਜ ਕਹਿਣ ਲੱਗੇ, ਇੱਕ ਦਿਨ ਮਨ ਐਸਾ ਜੁੜੇਗਾ, ਜੁਗਾ ਜੁਗ ਤੱਕ ਤੇਰੀ ਸਮਾਧੀ ਨਹੀਂ ਟੁੱਟੇਗੀ, ਤੇਰੇ ਅੰਦਰ ਇੰਨਾ ਆਨੰਦ ਬਣ ਜਾਏਗਾ। ਜਿਹੜੇ ਗੁਰੂ ਸਾਹਿਬ ਦੀ ਭਗਤੀ ਗੁਰੂ ਸਾਹਿਬ ਦੇ ਬਚਨ ਮੰਨ ਕੇ ਕਰਦੇ ਨੇ, ਉਹਨਾਂ ਤੇ ਬੜੀ ਜਲਦੀ ਮਿਹਰ ਹੋ ਜਾਂਦੀ ਹੈ। ਉਹਨਾਂ ਤੇ ਗੁਰੂ ਸਾਹਿਬ ਬੜੀਆਂ ਬਖਸ਼ਿਸ਼ਾਂ ਕਰ ਦਿੰਦੇ ਨੇ। ਗੁਰੂ ਦੇ ਸ਼ਬਦ ਦੀ ਕਮਾਈ ਕਰਦਿਆਂ ਕਰਦਿਆਂ ਮਨ ਦੀ ਸਾਰੀ ਮੈਲ ਦੂਰ ਹੋ ਜਾਏਗੀ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਰਥਰੀ ਜੀ, ਜਿਹੜੇ ਤੁਸੀਂ ਸ਼ਰਾਬ ਦੇ ਪਿਆਲੇ ਦੀ ਗੱਲ ਕੀਤੀ ਹੈ, ਇਸ ਨੂੰ ਧਿਆਨ ਨਾਲ ਸੁਣੋ। ਭਰਥਰੀ ਜੀ, ਤੁਹਾਨੂੰ ਗੁੜ ਬਾਰੇ ਦੱਸ ਦਿੰਨੇ ਆ, ਮਹੂਏ ਦੇ ਫੁੱਲ ਬਾਰੇ ਦੱਸ ਦਿੰਨੇ ਆ, ਭੱਠੀ ਵੀ ਦੱਸ ਦਿੰਨੇ ਆ। ਇਹ ਕੰਮ ਕਰ ਲਓ, ਰਸ ਬਣ ਜਾਏਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਗੁਰੂ ਦੀ ਮੱਤ ਨੂੰ, ਗੁਰੂ ਦੇ ਗਿਆਨ ਨੂੰ ਗੁੜ ਬਣਾ ਲੈਣਾ, ਗੁਰੂ ਦੀ ਮੱਤ ਅਨੁਸਾਰ ਕੰਮ ਕਰਨੇ ਹੈ ਤੇ ਸਿਮਰਨ ਨੂੰ ਮਹੂਏ ਦਾ ਫੁੱਲ ਬਣਾ ਲੈਣਾ ਹੈ। ਚੰਗੇ ਕੰਮ ਕਰਨੇ, ਨੇਕ ਕਮਾਈ ਕਰਨੀ, ਨੇਕ ਕਮਾਈ ਨੂੰ ਖਮੀਰ ਉਠਾਉਣ ਲਈ ਕਿੱਕਰ ਦੇ ਸੱਕ ਵਾਂਗੂ ਵਰਤਣਾ। ਸ਼ਰਾਬ ਬਣਾਉਣ ਵਾਸਤੇ ਗੁੜ ਦੀ ਵਰਤੋਂ ਹੁੰਦੀ ਹੈ, ਉਹਦੇ ਵਿੱਚ ਮਹੂਏ ਦਾ ਫੁੱਲ ਪੈਂਦਾ ਹੈ, ਕਿੱਕਰ ਦਾ ਸੱਕ ਪੈਂਦਾ ਹੈ, ਭੱਠੀ ਤੇ ਚਾੜ ਕੇ ਗਰਮ ਕਰਕੇ ਫੇਰ ਸ਼ਰਾਬ ਬਣਦੀ ਹੈ। ਜੇ ਇਸ ਨੂੰ ਸਿੱਧਾ ਸਮਝ ਲਈਏ ਤਾਂ ਇਹ ਕੰਮ ਕਰਨਾ ਹੈ, ਗੁਰੂ ਦਾ ਗਿਆਨ ਧਾਰਨ ਕਰਨਾ ਹੈ। ਗੁਰੂ ਦਾ ਗਿਆਨ ਧਾਰਨ ਕਰਕੇ ਵਾਹਿਗੁਰੂ ਵਾਹਿਗੁਰੂ ਜਪਣਾ ਹੈ ਤੇ ਅਸੀਂ ਚੰਗੇ ਕੰਮ ਕਰਨੇ ਹੈ, ਨੇਕ ਕਮਾਈ ਕਰਨੀ ਹੈ, ਪਰਮੇਸ਼ਵਰ ਤੇ ਭਰੋਸਾ ਰੱਖਣਾ, ਇਸ ਨੂੰ ਭੱਠੀ ਬਣਾ ਲੈਣਾ ਤੇ ਪਿਆਰ ਨੂੰ ਲੇਪ ਬਣਾ ਲੈਣਾ ਹੈ। ਇਸ ਤਰ੍ਹਾਂ ਪਰਮੇਸ਼ਵਰ ਦੇ ਨਾਮ ਦਾ ਅੰਮ੍ਰਿਤ ਦਾ ਪਿਆਲਾ ਅੰਦਰੋਂ ਹੀ ਨਿਕਲਣਾ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਅੰਦਰ ਹੀ ਅੰਮ੍ਰਿਤ ਭਰਿਆ ਪਿਆ ਹੈ। ਕੋਈ ਗੁਰਮੁਖ ਪਿਆਰਾ ਹੈ ਜਿਹੜਾ ਸ਼ਬਦ ਦੀ ਕਮਾਈ ਕਰਕੇ ਅੰਦਰੋਂ ਅੰਮ੍ਰਿਤ ਛਕਦਾ ਹੈ।
ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਰਥਰੀ ਜੀ, ਆਪਣੇ ਮਨ ਦੀ ਮੱਤ ਨੂੰ ਕਰ ਦਿਓ ਦੂਰ ਤੇ ਜਿਵੇਂ ਤੁਹਾਨੂੰ ਦੱਸਿਆ ਕਿ ਗੁੜ ਨੂੰ ਗਿਆਨ ਬਣਾ ਲੈਣਾ ਹੈ, ਸਿਮਰਨ ਨੂੰ ਮਹੂਏ ਦਾ ਫੁੱਲ ਬਣਾਉਣਾ ਹੈ, ਨੇਕ ਕਮਾਈ ਨੂੰ ਕਿੱਕਰ ਦਾ ਸੱਕ ਬਣਾਉਣਾ ਹੈ, ਭਰੋਸੇ ਦੀ ਭੱਠੀ ਬਣਾਉਣੀ ਹੈ ਤੇ ਪ੍ਰੇਮ ਦਾ ਪੋਚਾ ਫੇਰਨਾ ਹੈ, ਤਾਂ ਨਾਮ ਦਾ ਨਸ਼ਾ ਆਪੇ ਹੀ ਹੋ ਜਾਏਗਾ। ਫੇਰ ਰਾਤ ਦਿਨ ਪ੍ਰੇਮ ਦੀ ਲਿਵ ਲੱਗੀ ਰਹੇਗੀ, ਫੇਰ ਅਨਾਹਦ ਸ਼ਬਦ ਸੁਣਨਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜੋ ਦੱਸਿਆ ਉਹ ਕਰੋ, ਤੁਸੀਂ ਸਦਾ ਹੀ ਆਨੰਦ ਵਿੱਚ ਰਹੋਗੇ। ਇਹ ਅੰਮ੍ਰਿਤ ਦਾ ਪਿਆਲਾ ਉਹੀ ਪੀ ਸਕਦਾ ਹੈ ਜਿਸ ਤੇ ਗੁਰੂ ਮਿਹਰ ਕਰੇ। ਉਹ ਅੰਮ੍ਰਿਤ ਦਾ ਵਪਾਰੀ ਹੋ ਜਾਂਦਾ ਹੈ, ਉਹ ਬਾਹਰਲੇ ਨਸ਼ੇ ਨਹੀਂ ਕਰਦਾ। ਗੁਰੂ ਦਾ ਸ਼ਬਦ ਅੰਮ੍ਰਿਤ ਰੂਪੀ ਬਾਣੀ ਹੈ। ਗੁਰੂ ਦਾ ਸ਼ਬਦ ਹੀ ਅੰਮ੍ਰਿਤ ਹੈ। ਜਦੋਂ ਇਹਦੇ ਵਿੱਚੋਂ ਰਸ ਆਉਂਦਾ ਹੈ ਤਾਂ ਉਹ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਜਿਸ ਨੇ ਨਾਮ ਦਾ ਰਸ ਛਕ ਲਿਆ, ਉਹ ਛਕਦੇ ਹੀ ਪ੍ਰਵਾਨ ਹੋ ਗਿਆ। ਐਸੇ ਰੱਬ ਦੇ ਪਿਆਰੇ ਨੂੰ ਸਿਰਫ ਰੱਬ ਦੇ ਦਰਸ਼ਨ ਹੀ ਚੰਗੇ ਲੱਗਦੇ ਐ, ਉਸ ਨੂੰ ਹੋਰ ਕੁਝ ਚੰਗਾ ਨਹੀਂ ਲੱਗਦਾ। ਗੁਰੂ ਸਾਹਿਬ ਕਹਿਣ ਲੱਗੇ, ਭਰਥਰੀ, ਜਿਹੜਾ ਵਾਹਿਗੁਰੂ ਦੀ ਸਿਫਤਾਂ ਵਿੱਚ ਰਤਿਆ ਜਾਂਦਾ ਹੈ, ਉਹ ਸਦਾ ਲਈ ਵੈਰਾਗੀ ਹੋ ਜਾਂਦਾ ਹੈ। ਉਹ ਪੁੱਠੀਆਂ ਚੀਜ਼ਾਂ ਵਿੱਚ ਪੈ ਕੇ ਜਨਮ ਨਹੀਂ ਹਾਰਦੇ। ਗੁਰੂ ਸਾਹਿਬ ਕਹਿਣ ਲੱਗੇ, ਭਰਥਰ ਜੋਗੀ, ਸਾਡੀ ਗੱਲ ਧਿਆਨ ਨਾਲ ਸੁਣ। ਅਸੀਂ ਅੰਮ੍ਰਿਤ ਦੀ ਧਾਰਾ ਵਿੱਚ ਮਸਤ ਰਹਿੰਦੇ ਹਾਂ। ਭਰਥਰ ਜੋਗੀ ਜੀ, ਤੁਸੀਂ ਵਾਹਿਗੁਰੂ ਦਾ ਰਸ ਕੁਝ ਘੰਟਿਆਂ ਲਈ ਲੈਂਦੇ ਹੋ। ਤੁਸੀਂ ਨਾਮ ਦਾ ਨਸ਼ਾ ਇਸ ਤਰੀਕੇ ਨਾਲ ਕਰੋ, ਜਿਨ੍ਹਾਂ ਦਾ ਵਾਹਿਗੁਰੂ ਦੀਆਂ ਸਿਫਤਾਂ ਨਾਲ ਪਿਆਰ ਪੈ ਜਾਂਦਾ ਹੈ, ਜਿਨ੍ਹਾਂ ਦਾ ਨਾਮ ਨਾਲ ਪਿਆਰ ਪੈ ਜਾਂਦਾ ਹੈ, ਉਹਨਾਂ ਦੇ ਮਨ ਨੂੰ ਦੁਨੀਆ ਦੀ ਵਾਸ਼ਨਾ ਡੁਲਾ ਨਹੀਂ ਸਕਦੀ। ਉਹ ਤਾਂ ਰੱਬ ਦੇ ਚਰਨਾਂ ਵਿੱਚ ਮਸਤਾਨੇ ਹੀ ਹੋਏ ਰਹਿੰਦੇ ਨੇ। ਇਸ ਤਰੀਕੇ ਨਾਲ ਉਹਨਾਂ ਦੇ ਜਗਤ ਦੇ ਸਾਰੇ ਬੰਧਨ ਦੂਰ ਹੋ ਜਾਂਦੇ ਨੇ। ਭਰਥਰ ਜੋਗੀ ਨੇ ਸੁਣਿਆ, ਉਹਦੇ ਸਾਰੇ ਸੰਸੇ ਦੂਰ ਹੋ ਗਏ। ਭਗਤੀ ਦੀ ਮਹਿਮਾ ਉਸਦੇ ਹਿਰਦੇ ਵਿੱਚ ਵਸ ਗਈ। ਭਰਥਰ ਜੋਗੀ ਨੇ ਹੱਥ ਜੋੜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਿਆ। ਆਪਣੀ ਰੁਚੀ ਅਨੁਸਾਰ ਉਸਨੇ ਕੁਝ ਹੋਰ ਬੇਨਤੀਆਂ ਕੀਤੀਆਂ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਭਰਥਰੀ ਦੀ ਸੁਰਤ ਨੂੰ ਸ਼ਬਦ ਵਿੱਚ ਜੋੜ ਕੇ ਅੱਗੇ ਚਾਲੇ ਪਾ ਦਿੱਤੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।